ਅੰਮ੍ਰਿਤਸਰ ਤੋਂ ਸਵਰਨਕਾਰ ਭਾਈਚਾਰੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਸਮਰਥਨ ਦਾ ਦਿੱਤਾ ਭਰੋਸਾ।
ਮੇਰਾ ਨਾਮ ਹੈ ਸਰਦਾਰ ਕੁਲਜੀਤ ਸਿੰਘ ਧੁੰਨਾ, ਜ਼ਿਲ੍ਹਾ ਅੰਮ੍ਰਿਤਸਰ ਦਾ ਪ੍ਰਧਾਨ ਹਾਂ, ਪ੍ਰੈਜ਼ੀਡੈਂਟ ਹਾਂ।
ਜੀ।
ਅੱਜ ਜੋਸ਼ੀ ਸਾਹਿਬ ਨੂੰ ਇਨਵਾਈਟ ਕੀਤਾ ਸੀ ਇਲੈਕਸ਼ਨਾਂ ਕਰਕੇ, ਜਿਹੜੀ ਆਪਣੀ ਐਮਪੀ ਦੀ ਇਲੈਕਸ਼ਨ ਚੱਲ ਰਹੀ ਹੈ, ਉਹਦੇ ਸੰਬੰਧ ਦੇ ਵਿੱਚ। ਉਹਨਾਂ ਨੇ ਬਹੁਤ ਹੀ ਸੁਨਿਆਰਿਆਂ ਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਡਾ ਪੂਰਾ ਸਾਥ ਦਿੱਤਾ ਜਾਏਗਾ, ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੋ ਵੀ ਹੋਏਗਾ, ਤੇ ਸਾਡੀਆਂ ਜਿੰਨੀਆਂ ਵੀ ਸਵਰਨਕਾਰ ਸੰਘ ਦੀਆਂ ਵੋਟਾਂ ਹੋਣਗੀਆਂ ਜਾਂ ਸਾਡੀਆਂ ਦੂਜੀਆਂ ਜਿਹੜੀਆਂ ਬਰਾਦਰੀਆਂ ਹੈਗੀਆਂ ਵਾ, ਉਹ ਸਾਰੀਆਂ ਵੋਟਾਂ ਸਰਦਾਰ ਜੋਸ਼ੀ ਸਾਹਿਬ ਜੀ ਨੂੰ ਪੈਣਗੀਆਂ।
ਹੂੰ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜਾ ਲਾਲਜੀਤ ਸਿੰਘ ਭੁੱਲਰ ਨੇ ਸਾਡੇ ਸਵਰਨਕਾਰ ਸੰਘ ਨੂੰ ਤੇ ਜਾਂ ਸਾਡੇ ਰਾਮਗੜੀਆ ਬਰਾਦਰੀ ਨੂੰ ਤੇ ਜਾਂ ਕਿਸੇ ਹੋਰ ਵੀ ਬਰਾਦਰੀ ਨੂੰ ਜਿਹੜੀ ਗੰਦੀ ਸ਼ਬਦਾਵਲੀ ਵਰਤੀ ਆ, ਉਹਨੂੰ ਅਸੀਂ ਨਿੰਦਾਯੋਗ ਕਰਦੇ ਹਾਂ। ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇਸ ਜਿਹੜੀ ਸ਼ਬਦਾਵਲੀ ਦਾ ਉਹਨੂੰ ਖਮਿਆਜ਼ਾ ਭੁਗਤਣਾ ਪਏਗਾ ਵੀ ਮੈਂ ਜਿਹੜੀ ਬੋਲ ਬੋਲੇ ਆ, ਇਹ ਮੈਂ ਬਹੁਤ ਗਲਤ ਕਰ ਬੈਠਾ। ਆਮ ਆਦਮੀ ਪਾਰਟੀ ਨੂੰ ਸੋਚਣਾ ਚਾਹੀਦਾ ਆਪਣੇ ਐਮਐਲਏ ਬਾਰੇ ਵੀ ਉਹ ਗਲਤ ਬੋਲਦੇ ਆ ਔਰ ਕੋਈ ਵੀ ਨਹੀਂ ਸਹੀ ਬੋਲਦਾ। ਔਰ ਇਸ ਕਰਕੇ ਇਹੋ ਹੀ ਕਹਿੰਦਾ ਆ ਮੈਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ ਜੀ, ਸ਼੍ਰੋਮਣੀ ਅਕਾਲੀ ਦਲ ਨੂੰ?
ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਨਹੀਂ ਵੇਖਦੇ, ਸਾਰੀ ਦੁਨੀਆ ਵੇਖਦੀ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਆ। ਦਸ ਸਾਲ ਤੱਕ ਤੁਸੀਂ ਵੇਖੋ, ਫਲਾਈਓਵਰ ਉਹਨਾਂ ਨੇ ਬਣਾਏ, ਹੋਰ ਕਈ ਕੰਮ ਉਹਨਾਂ ਨੇ, ਹੈਰੀਟੇਜ ਬਣਾਇਆ, ਦਰਬਾਰ ਸਾਹਿਬ ਦੇ ਆਲੇ ਦੁਆਲੇ ਤੁਸੀਂ ਵੇਖੋ, ਸਾਰਾ ਕੁਝ ਸ਼੍ਰੋਮਣੀ ਅਕਾਲੀ ਦਲ ਨੇ ਹੀ ਬਣਾਇਆ। ਦੱਸੋ, ਜਿੰਨੀਆਂ ਵੀ ਪਾਰਟੀਆਂ ਆਈਆਂ, ਕਿਸੇ ਨੇ ਕੀ ਬਣਾਇਆ? ਨਾ ਕੋਈ ਫਲਾਈਓਵਰ ਬਣਾਇਆ, ਨਾ ਕੋਈ ਸੜਕਾਂ ਬਣਾਈਆਂ, ਪੈਂਚਰ ਲਾਉਣ ਡੇ ਆ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਕੋਲ ਸਾਡੇ ਗੁਰੂ ਬਾਜ਼ਾਰ ਦੇ ਵਿੱਚ ਲਾਈਟ ਨਹੀਂ ਲੱਗ ਸਕੀ, ਜਿਹੜੀ ਕਿ ਸਟਰੀਟ ਲਾਈਟ ਹੁੰਦੀ ਆ, ਉਹ ਨਹੀਂ ਲੱਗ ਸਕੀ। ਅੱਜ ਵੀ ਮੈਂ ਫੋਟੋਆਂ ਪਾ ਚੁੱਕਾ ਵਾਂ, ਪਾਉਂਦੇ ਨੂੰ ਵੀ ਕਾਫੀ ਚਿਰ ਹੋ ਗਿਆ। ਜਿਹੜਾ ਇੱਥੋਂ ਦਾ ਹੈਗਾ ਆਪਣਾ ਕੀ ਨਾਂ ਉਹਦਾ, ਡਾਕਟਰ ਅਜੇ ਗੁਪਤਾ, ਠੀਕ ਹੈ ਜੀ, ਉਹਨੂੰ ਵੀ ਬਾਈਟ ਪਾਈ, ਉਹਦੇ ਬੰਦਿਆਂ ਨੂੰ ਵੀ ਬਾਈਟ ਪਾਈ ਵੀ ਭਾਈ ਸਾਹਿਬ, ਕੱਲ੍ਹ ਨੂੰ ਗੁਰੂ ਬਾਜ਼ਾਰ ਦੇ ਵਿੱਚ ਹਨੇਰਾ ਰਹਿੰਦਾ, ਕੋਈ ਵਾਰਦਾਤ ਹੋ ਜਾਏਗੀ ਤੇ ਕੌਣ ਜ਼ਿੰਮੇਵਾਰ ਆ? ਉਹ ਸੁਣਵਾਈ ਕੋਈ ਨਹੀਂ, ਇਹਨਾਂ ਦੇ ਕੋਲ ਕੁਝ ਹੈਗਾ ਹੀ ਨਹੀਂ। ਇਹਨਾਂ ਨੇ ਕਰਨਾ ਕੀ ਆ? ਇਹ ਆਪਣੇ ਪਤੀਲੇ ਮਾਂਜ ਮਾਂਜ ਕੇ ਆਪਣੇ ਘਰ ਸਿੱਧਾ ਕਰੀ ਜਾਂਦੇ ਆ। ਨਾ ਤੇ ਕਿਸੇ ਥਾਣੇ ਨਾਲ ਗੱਲ ਕਰ ਸਕਦੇ ਆ, ਨਾ ਕੋਈ ਗੁਰੂ ਬਾਜ਼ਾਰ ਦੀ ਕੋਈ ਸੁਣਵਾਈ ਕਰ ਸਕਦੇ ਆ। ਸਾਨੂੰ ਆਪ ਨੂੰ ਹੀ ਭੱਜਣਾ ਪੈਂਦਾ। ਜਿਹੜੇ ਪੁਰਾਣੇ ਸਾਡੇ ਸੱਜਣ ਹੈਗੇ ਆ, ਐਮਐਲਏ ਜਾਂ ਮੰਤਰੀ, ਉਹਨਾਂ ਨੂੰ ਜਾ ਕੇ ਰਿਕੁਐਸਟਾਂ ਕਰੀਦੀਆਂ ਵੀ ਭਾਜੀ, ਸਾਨੂੰ ਆਹ ਮੁਸ਼ਕਲਾਂ ਤੇ ਸਾਡਾ ਮਸਲਾ ਹੱਲ ਕਰੋ। ਅੱਜ ਵੀ ਸਾਡੇ ਸਰਦਾਰ ਤਲਬੀਰ ਸਿੰਘ ਜੀ ਗਿੱਲ, ਜਿਹੜੇ ਜਦੋਂ ਮਰਜ਼ੀ ਉਹਨਾਂ ਨੂੰ ਫੋਨ ਕਰੀਏ, ਉਹ ਸਾਡੀ ਪੂਰੀ ਸੁਣਵਾਈ ਕਰਦੇ ਆ, ਉਹ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਆ। ਅਸੀਂ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਆ। ਪਿਛਲੀ ਇਲੈਕਸ਼ਨ 'ਚ ਵੀ ਪੂਰਾ ਜ਼ੋਰ ਲਾਇਆ ਸੀ, ਅਗਾਂਹ ਵੀ ਉਹਨਾਂ ਨਾਲ ਇਲੈਕਸ਼ਨ ਦੇ ਵਿੱਚ ਪੂਰਾ ਜ਼ੋਰ ਲਾਵਾਂਗੇ। ਉਹ ਸਾਡੇ ਵੱਡੇ ਭਰਾ ਨੇ, ਸਾਡੇ ਨਾਲ ਚੱਲਦੇ ਨੇ, ਸਤਿਕਾਰਯੋਗ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਲਜੀਤ ਸਿੰਘ ਧੁੰਨਾ ਜੀ ਦੇ ਸੱਦੇ ਤੇ, ਜਿਹੜੇ ਪ੍ਰਧਾਨ ਨੇ ਸਵਰਨ ਸਵਰਨਕਾਰ ਸੰਘ, ਉਹਨਾਂ ਦੇ ਸੱਦੇ ਤੇ ਮੈਂ ਇੱਥੇ ਆਇਆ ਸੀ।
ਤੇ ਮੈਂ ਸਭ ਦੇ ਨਾਲ ਰੂਬਰੂ ਹੋਇਆ। ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਸਵਰਨਕਾਰ ਭਰਾਵਾਂ ਦੇ ਨਾਲ ਮਿਲਾਇਆ, ਕਿਉਂਕਿ ਮੈਂ ਤਾਂ ਪਹਿਲਾਂ ਅਟੈਚ ਰਿਹਾ। ਜਦੋਂ ਮੈਂ ਐਮ ਐਲ ਏ ਸੀ, ਮਿਨਿਸਟਰ ਸੀ, ਜਿਹੜੀ ਵੀ ਸਮੱਸਿਆ ਆਉਂਦੀ ਸੀ ਮੈਂ ਪੂਰੀ ਲੱਤ ਲਾ ਕੇ ਇਹਨਾਂ ਦੀ ਹੱਲ ਕਰਦਾ ਰਿਹਾ। ਇਹਨਾਂ ਨੂੰ ਪਤਾ ਵਾ ਕਿ ਅੱਜ ਤੱਕ ਉਸ ਤਰੀਕੇ ਨਾਲ ਕਦੀ ਕਿਸੇ ਨੇ ਬਾਂਹ ਨਹੀਂ ਫੜੀ ਇਸ ਸਮਾਜ ਦੀ, ਇਹਨਾਂ ਇਸ ਸੰਘ ਦੀ, ਜਿੰਨੀ ਮੈਂ ਲੱਤ ਲਾਉਂਦਾ ਸੀ। ਅਤੇ ਅੱਜ ਵੀ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਹਮੇਸ਼ਾ ਹੀ ਨਾਲ ਆ, ਤੁਸੀਂ ਤਕੜੇ ਹੋ ਕੇ ਜਿਤਾਓ, ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਓ। ਕਿਉਂਕਿ ਇੱਕ ਤਾਂ ਇਹ ਆ ਵੀ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਸਮਾਂ ਵੀ ਤੁਸੀਂ ਵੇਖਿਆ, ਇੰਨੇ ਹੰਬਲ, ਇੰਨੇ ਪ੍ਰੇਮ ਕਰਨ ਵਾਲੇ, ਇੰਨੇ ਭਾਈਚਾਰੇ ਵਾਲੇ, ਹਰ ਧਰਮ ਦਾ ਹਰ ਵਰਗ ਦਾ ਸਤਿਕਾਰ ਕਰਦੇ ਸੀ। ਪਰ ਇਹ ਨਵੇਂ ਜਿਹੜੇ ਲੋਕ ਆਏ ਆ, ਮੈਨੂੰ ਤਾਂ ਹੈਰਾਨੀ ਆ ਵੀ ਇਹਨਾਂ ਨੂੰ ਬਣਾ ਕਿਹਨੇ ਦਿੱਤਾ। ਇੱਕ ਤਾਂ ਮੁੱਖ ਮੰਤਰੀ ਜਿਹੜਾ ਵਾ ਉਹਦਾ ਸਿਰ ਮੂੰਹ ਨਹੀਂ ਹੈਗਾ ਕੋਈ, ਅੱਜ ਵੀ ਉਹ ਐਂ ਕਰਦਾ ਜਿਸ ਤਰ੍ਹਾਂ ਸਕਿੱਟ ਹੀ ਕੋਈ ਪੇਸ਼ ਕਰ ਰਿਹਾ, ਉਹ ਬੋਲਦਾ ਹੀ ਇਸ ਤਰ੍ਹਾਂ, ਉਹਦਾ ਰਵੱਈਆ ਹੀ ਇਹ ਆ। ਵਿਧਾਨ ਸਭਾ 'ਚ ਵੀ ਇਸ ਤਰ੍ਹਾਂ ਹੀ ਬੋਲਦਾ ਕਿ ਜਿਸ ਤਰ੍ਹਾਂ ਕੋਈ ਨਾ ਡਰਾਮਾ ਕਰਨ ਡਿਆ ਹੁੰਦਾ ਸਟੇਜ 'ਤੇ, ਕਿਉਂਕਿ ਸਟੇਜ ਸ਼ੋਅ ਕਰਦਾ ਰਿਹਾ, ਇਸ ਕਰਕੇ ਉਹਦਾ ਰਵੱਈਆ ਉਹੀ ਬਣਿਆ। ਉਹਨੇ ਸਾਰੀ ਡਿਗਨਿਟੀ, ਉਹਨੇ ਸਾਰਾ ਜਿਹੜਾ ਨਾ ਸਮਝ ਲਓ ਵੀ ਇੱਜ਼ਤ ਮਾਣ ਸਤਿਕਾਰ ਜਿਹੜਾ ਚੇਅਰ ਦਾ ਹੁੰਦਾ ਨਾ, ਉਹ ਮਿੱਟੀ 'ਚ ਹੀ ਮਿਲਾਤਾ। ਦੂਜਾ ਇੱਕ ਆ ਲਾਲਜੀਤ ਭੁੱਲਰ ਆ, ਇਹ ਥਾਪੀਆਂ ਮਾਰਦਾ ਸਟੇਜ 'ਤੇ, ਆ ਮੈਂ ਸਾਹਨ ਜੱਟ ਆ, ਮੇਰੇ ਨਾਲ ਵੇਖ ਲੈ ਜਿੱਥੇ ਮਰਜ਼ੀ ਵੇਖਣਾ। ਅਤੇ ਭਾਵੇਂ ਕਿਸੇ ਨੂੰ ਸੰਬੋਧਨ, ਜੇ ਤੁਸੀਂ ਕਿਸੇ ਐਮ ਐਲ ਏ ਨਾਲ ਜਾਂ ਐਕਸ ਐਮ ਐਲ ਏ ਨਾਲ ਕੋਈ ਤੁਹਾਡੀ ਪੋਲੀਟੀਕਲ ਪ੍ਰੋ ਪ੍ਰੋਬਲਮ ਆ, ਤਾਂ ਤੁਸੀਂ ਯਾਰ ਕਿਉਂ ਜਾਤੀ ਪਾਤੀ ਦੇ ਵਿੱਚ ਆ ਜਾਂਦੇ? ਇੰਨਾ ਘਟੀਆ ਸਤਰ ਤੁਸੀਂ ਕਿਉਂ ਆਪਣਾ ਬਣਾ ਲੈਂਦੇ ਜੇ? ਤੁਸੀਂ ਨੁਮਾਇੰਦਗੀ ਕਰਦੇ ਜੇ, ਤੁਹਾਨੂੰ ਲੋਕਾਂ ਨੇ ਮਾਣ ਸਤਿਕਾਰ ਦਿੱਤਾ, ਤੁਹਾਨੂੰ ਲੋਕਾਂ ਨੇ ਇੱਜ਼ਤ ਦਿੱਤੀ, ਵੋਟਾਂ ਪਾ ਕੇ ਬਣਾਇਆ ਐਮ ਐਲ ਏ, ਤੁਸੀਂ ਮੰਤਰੀ ਬਣੇ ਜੇ, ਆਪਣਾ ਸਟੇਟਸ ਕਾਇਮ ਰੱਖੋ, ਆਪਣੇ ਬੋਲੀ ਆ ਜਿਹੜੀ ਆ ਉਹਦੇ ਨਾਲ ਕੋਈ ਮਿਸਾਲ ਪੇਸ਼ ਕਰੋ ਲੋਕਾਂ ਨੂੰ, ਕੁਛ ਕੰਮ ਕਰਕੇ ਦਿਖਾਓ। ਤੁਸੀਂ ਤਾਂ ਐਂ ਆਕੜੇ ਪਏ ਜੇ ਜਿਸ ਤਰ੍ਹਾਂ ਪਤਾ ਨਹੀਂ ਕੀ ਤੁਸੀਂ ਬਣ ਗਏ ਜੇ। ਲੋਕਾਂ ਦੀ ਦਿੱਤੀ ਵੋਟ ਨਾਲ ਬਣੇ ਜੇ, ਅਤੇ ਉਹਨਾਂ ਦੇ ਵਿੱਚ ਸਵਰਨਕਾਰ ਭਰਾਵਾਂ ਦੀ ਵੀ ਵੋਟ ਆ, ਰਾਮਗੜ੍ਹੀ ਬਰਾਦਰੀ ਦੀ ਵੋਟ ਆ, ਅਤੇ ਤੁਸੀਂ ਦੋ ਬਰਾਦਰੀਆਂ ਨੂੰ ਜਿਹੜੀਆਂ ਇੱਕ ਹਿਸਾਬ ਦੇ ਨਾਲ ਮਾੜਾ ਚੰਗਾ ਬੋਲਿਆ ਵੀ ਗੁੱਲੀ ਘੜ ਮਤਲਬ ਰਾਮਗੜੀਆ ਬਰਾਦਰੀ ਨੂੰ ਹੈਂ ਸੁਨਿਆਰੇ ਬੋਲਤਾ ਵੀ ਮੈਂ ਸੁਨਿਆਰਾ ਜਾਂ ਗੁੱਲੀ ਘੜ ਨਹੀਂ, ਮੈਂ ਸਾਹਨ ਜੱਟ ਆਂ, ਜਿੱਥੇ ਵੇਖਣਾ ਵੇਖ ਲਾ। ਸ਼ਰਮ ਕਰੋ ਯਾਰ, ਚਾਰ ਗਨਮੈਨ ਲੈ ਕੇ ਆਕੜਦੇ ਜੇ, ਇਹਨਾਂ ਨੂੰ ਛੱਡੋ ਤੇ ਤੁਸੀਂ ਕਿਸੇ ਪਿੰਡ 'ਚ ਹੀ ਚਲੇ ਜਾਓ, ਤੁਹਾਨੂੰ ਦੱਸ ਦੇਣਗੇ ਲੋਕੀ ਵੀ ਤੁਹਾਡੀ ਕੀ ਹਿਸਾਬ ਕਿਤਾਬ ਤੇ ਕੀ ਔਕਾਤ ਹੈ ਤੁਹਾਡੀ। ਜਿਨ੍ਹਾਂ ਲੋਕਾਂ ਵੋਟਾਂ ਪਾਈਆਂ ਉਹਦੇ ਅੱਕੇ ਫਿਰਦੇ, ਡਾਂਗਾਂ ਫੜੀ ਫਿਰਦੇ ਤੁਹਾਡੇ ਦੁਆਲੇ। ਤੁਸੀਂ ਸਿਕਿਉਰਿਟੀ ਲੈ ਕੇ ਤੇ ਥਾਪੀਆਂ ਮਾਰ ਮਾਰ ਗਾਲਾਂ ਕੱਢਦੇ ਜੇ ਲੋਕਾਂ ਨੂੰ। ਇਹਨਾਂ ਦੇ ਉੱਤੇ ਵੈਸੇ ਤਾਂ ਮੈਂ ਉਦਣ ਵੀ ਕਿਹਾ ਸੀ, ਅੱਗੇ ਵੀ ਬਾਈਟ ਦਿੱਤੀ ਸੀ ਵੀ ਇਲੈਕਸ਼ਨ ਕਮਿਸ਼ਨ ਨੂੰ ਪਰਚਾ ਦਰਜ ਕਰਨਾ ਚਾਹੀਦਾ, ਮਿਨੋਰਟੀ ਕਮਿਸ਼ਨ ਨੂੰ ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਰਨੀ ਚਾਹੀਦੀ ਹੈ। ਦੂਜਾ ਸਵਰਨਕਾਰ ਸੰਘ, ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਮੈਂ ਤੁਸੀਂ ਵੀ ਅਣਖ ਵਿਖਾਓ, ਇਹਨਾਂ ਦਾ ਸਮੁੱਚਾ ਬਾਈਕਾਟ ਕਰੋ ਆਮ ਆਦਮੀ ਪਾਰਟੀ ਦਾ। ਰਾਮਗੜੀਆ ਬਰਾਦਰੀ ਭਰਾਵਾਂ ਨੂੰ ਵੀ ਕਹੂੰਗਾ ਵੀ ਤੁਸੀਂ ਵੀ ਇਹਨਾਂ ਦਾ ਸਮੁੱਚਾ ਬਾਈਕਾਟ ਕਰੋ। ਇਹ ਥਾਪੀਆਂ ਜਿਹੜੇ।